masya january 2024 11 ਜਨਵਰੀ ਨੂੰ ਹੈ। ਮਾਘ ਮਹੀਨੇ ਦੀ ਸੰਗਰਾਂਦ 14 january 2024 ਨੂੰ ਹੈ। ਜੋਤੀ ਜੋਤ ਭਗਤ ਨਾਮਦੇਵ ਜੀ 15 january 2024 ਨੂੰ ਹੈ। ਜਨਵਰੀ ਮਹੀਨੇ ਦੀ ਪੰਚਮੀ 15 january 2024 ਨੂੰ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪੁਰਬ 17 january 2024 ਨੂੰ ਹੈ। ਜਨਮ ਦਿਹਾੜਾ ਭਾਈ ਹਿੰਮਤ ਸਿੰਘ ਜੀ, ਜੋ ਪੰਜ ਪਿਆਰੇ ਸਨ, 18 january 2024 ਨੂੰ ਹੈ। ਜਨਵਰੀ ਮਹੀਨੇ ਦੀ ਦਸਮੀ 20 january 2024 ਨੂੰ ਹੈ। ਜਨਵਰੀ 2024 ਦੀ puranmashi 25 january 2024 ਨੂੰ ਹੈ। ਜਨਮ ਦਿਹਾੜਾ ਧੰਨ baba deep singh ji 27 january 2024 ਨੂੰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।